ਇੱਕ ਸ਼ੀਟ ਆ ਲੱਗੀ ਵਿੱਚ ਲੱਗੇ ਗਾਇਸ, ਆ ਜਾਓ।
ਹਾਂ।
ਸਟੈਪਲਾਈਜ਼ਰ ਟਾਈਪ ਮਹਾਰਾਜ ਸਾਡੇ ਕੋਲ ਕੰਮ।
ਲਓ ਜੀ ਮਹਾਰਾਜ। ਹਾਂ, ਚੱਲ ਕੰਮ ਕਰ, ਕਰ ਕੰਮ। ਚਲੋ ਉਸਤਾਦ ਜੀ ਤੁਹਾਡਾ
ਆ ਮੇਰਾ ਭਰਾ ਆ, ਮੇਰਾ ਭਰਾ ਭੱਜ ਭੱਜ ਗਿਆ ਮੈਂ। ਲੋ ਗਾਇਸ, ਅਸੀਂ ਦੋਨੇ ਭਰਾ ਕੰਮ ਤੇ ਲਾਤੇ ਨੇ। ਆ ਦੀ ਆ ਸ਼ੀਟ ਪਾਈ ਦੀ
ਕੀ ਕਰਾਂ?
ਕਰਨਾ ਪੁੱਟੀ ਉਹਨੇ ਵਿੱਚੋਂ ਕੋਈ ਚੀਜ਼ ਨਿਕਲ ਆਏ ਬਾਹਰ।
ਸਿੱਧੂ ਮੂਸੇਵਾਲਾ ਦੇਖ ਅੱਗ ਕਿੰਨੀ ਨੇਮ ਚ, ਜਦੋਂ ਦਾ ਮੈਂ ਆਇਆ ਸਾਰੇ ਬਾਹਰ ਹੋਏ ਗੇਮ ਚੋਂ।
ਹਾਂਜੀ, ਤਾਂ ਸਤਿ ਸ਼੍ਰੀ ਅਕਾਲ ਦੋਸਤੋ, ਕਿਵੇਂ ਹੋ? I hope ਸਾਰੇ ਘੈਂਟ ਹੋਵੋਗੇ ਤੇ ਮੈਂ ਬਿਲਕੁਲ ਘੈਂਟ ਹਾਂ ਜੀ। ਤੇ ਅੱਜ ਮਿਲਦੇ ਹਾਂ ਜੀ ਤੁਹਾਨੂੰ ਇੱਕ ਅਨਦਰ ਵਲੋਗ ਦੇ ਨਾਲ, ਘੈਂਟ ਜਿਹੇ ਵਲੋਗ ਦੇ ਨਾਲ। ਅੱਜ ਦੇ ਵਲੋਗ 'ਚ ਤੁਸੀਂ ਦੇਖੋਗੇ ਕਿ ਆਪਣੇ ਜਿਹੜੇ ਮਿਸਤਰੀ ਸਾਹਿਬ ਸੀ ਉਹ ਆ ਚੁੱਕੇ ਨੇ ਜੀ, ਤੇ ਇਹਨਾਂ ਨਾਲ ਜਿਹੜਾ ਇੱਕ ਹੈਲਪਰ ਸੀ ਮੁੰਡਾ ਨਾਲ ਜਿਹੜਾ ਕੰਮ ਕਰਦਾ ਸੀ, ਉਹ ਅੱਜ ਠੀਕ ਨਹੀਂ ਸੀ, ਉਹ ਆਇਆ ਨਹੀਂ। ਤੇ ਇਸ ਕਰਕੇ ਅੱਜ ਦੇ ਵਲੋਗ 'ਚ ਆਪਾਂ ਆਪਣੇ ਮਿਸਤਰੀ ਸਾਹਿਬ ਨਾਲ ਮਨੀ ਨਾਲ ਹੈਲਪ ਕਰਾਵਾਂਗੇ ਪੂਰੀ ਤੋਂ ਪੂਰੀ, ਜਿੰਨੀ ਸਾਡੇ ਕੋਲ ਹੋ ਸਕਦੀ ਹੈ ਜੀ। ਠੀਕ ਹੈ ਜੀ, ਤੇ ਵਲੋਗ ਦੇ ਐਂਡ ਤੱਕ ਬਣੇ ਰਹੋ ਜੀ ਤੇ ਘੈਂਟ ਘੈਂਟ ਚੀਜ਼ਾਂ ਵੇਖੋ ਜੀ। ਅੱਜ ਦੇ ਵਲੋਗ ਦੇ ਵਿੱਚ ਆਪਾਂ ਕੀ ਕਰਦੇ ਹਾਂ ਜੀ ਕੰਮ। ਤੇ ਆ ਮਿਸਤਰੀ ਸਾਹਿਬ ਆ ਚੁੱਕੇ ਨੇ। ਮਿਸਤਰੀ ਸਾਹਿਬ, ਸਤਿ ਸ੍ਰੀ ਅਕਾਲ, ਗੁੱਡ ਮਾਰਨਿੰਗ।
ਸਤਿ ਸ਼੍ਰੀ ਅਕਾਲ, good morning sir, good morning.
ਕੀ ਹਾਲ, ਠੀਕ ਠਾਕ ਆ?
ਵਧੀਆ ਵਧੀਆ, ਚੜ੍ਹਦੀ ਕਲਾ ਸਰ।
ਬੜੇ ਟਾਈਮ ਸਿਰ ਆ ਜਾਂਦੇ ਸਾਡੇ ਮਿਸਤਰੀ ਸਾਹਿਬ। 10:30 ਹੋਏ ਆ ਨਾ, ਇਹ 9:30 ਨੂੰ ਸਾਡੇ ਘਰ ਹੀ ਵੈਸੇ।
9:30, 9:30 ਦੇ ਪਹਿਲਾਂ ਹੀ।
ਗੁਰਦਾਸਪੁਰੋਂ ਆਉਂਦੇ ਆ। 9:30 ਤੋਂ ਚਲੋ ਪਹਿਲਾਂ ਹੀ ਆ ਜਾਂਦੇ ਆ ਤੇ ਗੁਰਦਾਸਪੁਰੋਂ ਆਉਂਦੇ ਆ। ਤੇ ਚਲੋ ਅੱਜ ਜੋ ਵੀ ਕੰਮ ਹੋਣਗੇ ਤੁਹਾਨੂੰ ਆਪਾਂ ਵਿਖਾਉਂਦੇ ਜਾਵਾਂਗੇ ਜੀ ਨਾਲੋਂ ਨਾਲ। ਤੇ ਰੂਮ ਇੰਨਾ ਕੁ ਤਿਆਰ ਹੋਇਆ ਹੈ ਜੀ, ਚੈੱਕ ਕਰੋ। ਆ ਵੀ ਕੰਧ ਹੋ ਗਈ ਆ, ਉਹ ਵੀ ਕੰਧ ਹੋ ਗਈ ਆ, ਤੇ ਛੱਤ ਚੈੱਕ ਕਰੋ, ਤੇ ਇੱਧਰਲੀ ਕੰਧ ਹੋ ਰਹੀ ਆ ਜੀ ਅਜੇ। ਓਕੇ ਜੀ, ਤੇ ਤੁਹਾਨੂੰ ਬਾਕੀ ਦੀ ਅਪਡੇਟ ਦੇ ਨਾਲ ਦੀ ਨਾਲ ਦਿੰਦੇ ਜਾਵਾਂਗੇ। Okay, bye, Tata. ਹਾਂਜੀ, ਤੇ ਹੁਣ ਆਪਾਂ ਮਿਸਤਰੀ ਸਾਹਿਬ ਨੂੰ ਪੁੱਛਦੇ ਹਾਂ ਜੀ ਏਸੀ ਦਾ। ਅੱਗੇ ਏਸੀ ਉੱਪਰਲੀ ਸਾਈਡ ਸੀ ਤੇ ਲਵਾ ਕੇ ਨੀਚੇ ਲਵਾਇਆ ਜੀ। ਮਿਸਤਰੀ ਸਾਹਿਬ, ਕਿੱਦਾਂ ਹੁਣ, ਠੀਕ ਆ? ਫਿੱਟ ਆ ਇੱਥੇ? ਓਕੇ ਜੀ, ਓਕੇ। ਮਿਸਤਰੀ ਹੋ ਗਿਆ ਸਾਡਾ ਖੁਸ਼, ਸੈਂਟਰ ਲਾਈਨ ਪੱਟੀ ਕਰਨ ਡਿਆ। ਤੇ ਮਿਸਤਰੀ ਨੇ ਸਾਡੇ ਕੋਲ ਵੀ ਕਰਵਾਇਆ ਜੀ ਕੰਮ, ਉਹਦਾ ਵਲੋਗ ਨਹੀਂ ਬਣਾਇਆ ਆਪਾਂ। ਸਾਡਾ ਉਹ ਗਿਆ ਦਾ ਸੀ ਉਹ ਵੀਡੀਓ ਬਣਾਉਣ ਵਾਲਾ ਮੁੰਡਾ ਬਾਹਰ।
ਵੀਡੀਓਗ੍ਰਾਫੀ ਵਾਲਾ ਹੁੰਦਾ ਬਾਹਰ ਹੀ ਹੈ।
ਤੇ ਸਾਡਾ ਮਿਸਤਰੀ ਸਾਹਿਬ ਕਹਿੰਦੇ ਜਾਂ ਵਲੋਗ ਬਣਾ ਲਓ ਤੇ ਜਾਂ ਸਾਡੇ ਨਾਲ ਕੰਮ ਕਰ ਲਓ। ਫਿਰ ਕੰਮ ਕਰਾਇਆ। ਅੱਜ ਮੁੰਡਾ ਇਕੱਲਾ ਹੀ ਆਇਆ ਯਾਰ, ਦੂਜਾ ਮੁੰਡਾ ਥੋੜਾ ਠੀਕ ਨਹੀਂ ਆ। ਕਿਉਂ ਡੀਡੀ, ਇਧਰ ਆ। ਕਿੱਦਾਂ ਕਮਰਾ ਸੋਹਣਾ ਲੱਗਾ ਮੰਮੀ ਦਾ ਕਿ ਨਹੀਂ? ਹੈਂ,
ਸਟੈਪਲਰ
ਸਟੈਪਲਾਈਜ਼ਰ ਚਾਹੀਦਾ।
ਇਸ ਸਟੈਪ।
ਹਾਂ, ਉਹ ਬੜਾ ਭਾਰਾ।
ਲਿਆਓ ਸਨੀ ਭਾਜੀ, ਵੇ ਹੁਣ ਸਟੈਪਲਾਈਜ਼ਰ
ਹਲੋ, ਲਓ ਜੀ ਮਹਾਰਾਜ।
ਸਟੈਪਲਾਈਜ਼ਰ ਟਾਈਪ ਮਹਾਰਾਜ, ਤੁਹਾਡੇ ਕੋਲ ਕੰਮ ਕਰਾਉਣ ਦਾ ਕੋਈ ਗੱਲ ਤੇ ਨਹੀਂ?
ਨਹੀਂ ਨਹੀਂ, ਕਰਾਓ ਜੀ ਸੱਦ ਕੇ। 2022 ਦੀ ਸਟੰਪ ਹੀ ਪਿੱਛੇ।
ਠੀਕ ਹੈ ਭਾਜੀ।
ਹੋਰ ਕੁਝ?
ਭਾਜੀ ਬਸ ਇੰਨੀ ਕੁ ਸੇਵਾ ਭਾਜੀ ਇਹਨਾਂ ਦੀ।
ਬਸ ਤਾਰਾਂ ਇੰਨੀਆਂ ਤੈਨੂੰ ਪਤਾ ਲੱਗਣਾ ਕਾਹਦੀ ਕਾਹਦੀ ਨੇ।
ਨਾ, ਮੈਂ ਤਾਂ ਭੈਣ ਵੇਖੀ ਨਹੀਂ ਤਾਰ, ਪਹਿਲੀ ਵਾਰੀ ਵੇਖਣ ਲੱਗਾ ਅੱਜ ਤਾਰ ਮੈਂ,
ਇੰਨੀਆਂ ਤਾਰਾਂ ਹੁੰਦੀਆਂ ਰੰਗ ਦੀਆਂ।
ਕਿਉਂਕਿ ਮੈਂ ਇੰਨੀ ਤਾਰ ਕਦੇ ਪਈ ਨਹੀਂ, ਵੇਖੀ ਨਹੀਂ, ਪਹਿਲੀ ਵਾਰੀ ਵੇਖੀ ਫਸਟ
ਹੈਂ,
ਫਸਟ ਟਾਈਮ ਹੀ ਮੇਰੇ ਸਾਹਮਣੇ ਤਾਰ ਵੇਖੀ ਇੰਨੀਆਂ ਤਾਰਾਂ, ਉਹ ਵੀ ਇਕੱਠੀਆਂ,
ਆਪਣੇ ਘਰੇ ਆਪਾਂ ਹੀ ਆ, ਆਪਾਂ ਹੀ ਆ ਤੂੰ।
ਉਹ ਵੀ ਇਕੱਠੀਆਂ ਤਾਰਾਂ ਇੰਨੀਆਂ ਜੀ। ਨਹੀਂ, ਮੈਂ ਉਹ ਬੰਦਾ ਲਿਆਂਦਾ ਸੀ ਇੱਥੋਂ ਕੈਨੇਡਾ ਤੋਂ, ਸ਼ਿਫਟ ਕਰਾਇਆ ਸੀ।
ਮੈਂ ਨਹਿਰ ਤੋਂ ਫੜ ਕੇ। ਚੱਲ ਕੰਮ ਕਰ, ਕਰ ਕੰਮ। ਉਧਰ ਚੱਲ, ਉਧਰ। ਤੈਨੂੰ ਮੈਂ ਦੱਸਦਾ, ਹੱਥ ਤਾਂ ਕਰ,
ਚਲਾ ਚਲਾ।
ਢਿੱਡ ਜੇ ਖੋਲ ਦੇ। ਬਣਾ ਦੇ।
ਸੀਲਿੰਗ ਇਹਦੀ ਕੋਈ ਲੈਣੀ ਆ ਵੀ ਇਹਦੀ ਵੀਡੀਓ, ਇਹਦੀ ਬਸ ਇਹਦੀ ਵੀਡੀਓ ਲੈ ਕੇ ਕੰਮ ਕਰਾਉਂਦਾ ਪਿਆ ਆ।
ਕੀਤਾ ਨਹੀਂ ਓਏ।
ਯਾਰ ਇੱਥੇ ਵੇ ਬਾਹਰ ਵੇਖ ਲਾ ਕਿਤੇ, ਫਿਰ ਬਾਹਰ ਹੋਣਾ ਪਿਆ ਦਾ ਕਿਤੇ। ਆ ਮੇਰਾ ਭਰਾ, ਆ ਮੇਰਾ ਭਰਾ ਭੱਜ ਭੱਜ ਗਿਆ ਮੇਰਾ ਭਰਾ।
ਚਲੋ ਉਸਤਾਦ ਜੀ, ਤੁਹਾਡੇ ਤੁਹਾਡੇ ਪ੍ਰਕਾਰ
ਓਏ ਇਹਨੂੰ ਟਰਾਈ ਸਕੇਅਰ ਕਹਿੰਦੇ ਆ ਪਾਗਲ।
ਪ੍ਰਕਾਰ ਹੀ ਸਾਡੇ ਤਾਂ ਕਰਕੇ ਲੀਕ ਮਾਰਦੇ ਰਹੇ ਸਾਡੇ ਵੱਲ।
ਤੁਹਾਡੇ ਤੇ ਮਾਰ ਦੇ। ਭਾਜੀ ਮੇਰੇ ਕੰਮ ਕਰ ਰਹੇ ਨੇ, ਯੂਟਿਊਬ ਵਾਲੇ ਕਿ ਦੇਣਗੇ ਸਾਨੂੰ। ਬਹੁਤ ਅੱਛੇ ਬਾਈ ਜੀ, 107 ਇੰਚ ਪੂਰਾ ਹੋਣਾ ਚਾਹੀਦਾ ਬਾਈ ਜੀ। ਭਰਾ।
107 ਪੂਰਾ।
ਹਾਂਜੀ, 107 ਪੂਰਾ ਰੱਖੀ ਬਾਈ। ਸਾਡਾ ਫੀਤਾ ਨੁਕਸਾਨ ਨਾ ਕਰ ਦਿਓ, ਮੈਨੂੰ 120 ਰੁਪਏ ਖਰਚਣੇ ਪੈਣ ਸਵੇਰੇ ਫੇਰ। ਆਹ ਨਾ ਤੁਹਾਡੀ ਤਾਂ ਛੱਡਣਾ।
ਕਿੱਥੇ ਲਾਇਆ ਨੇ ਯਾਰ? ਲੈ ਵੀ ਆ ਗਏ।
ਆਈ
ਕਟਿੰਗ ਕਰੋ।
ਪੂਰਾ ਨਹੀਂ, ਦੂਜਾ ਜਦੋਂ ਕੱਟ ਕੇ।
ਮੈਂ ਕਿਹਾ ਮਹਾਰਾਜ ਬਿਲਕੁਲ ਓਕੇ।
ਓਕੇ, ਵੇਖੀ 107 ਹੀ ਆ ਨਾ। ਹਾਂਜੀ, ਤੇ ਆਪਣੇ ਆਹ ਵਾਲੀ ਕੰਧ ਇਕੱਲੀ ਰਹਿ ਗਈ ਆ ਜੀ, ਤੇ ਬਾਕੀ ਆਪਣੇ ਆਲਰੇਡੀ ਹੋ ਹੀ ਗਿਆ ਮੈਕਸੀਮਮ ਜਿਹੜਾ। ਤੇ ਹੁਣ ਆਪਾਂ ਆ ਗਏ ਜੀ ਇੱਧਰਲੀ ਸਾਈਡ ਸਟੋਰ ਰੂਮ ਵੱਲ। ਆਹ ਕਰਤਾ ਜੀ ਸਟਾਰਟ, ਤੇ ਮਨੀ ਨੂੰ ਕੰਮ ਦੇ ਦਿੱਤਾ ਜੀ ਆਪਾਂ ਇੱਕ ਪਿੰਨਾਂ ਕੱਢਣ ਦਾ। ਇਹ ਸਾਡੇ ਮਿਸਤਰੀ ਸਾਹਿਬ ਨੇ ਪੈਰ ਮਾਰ ਕੇ ਪਿੰਨਾਂ ਸਾਰੀਆਂ ਸੁੱਟਤੀਆਂ ਸੀ ਇੱਥੇ, ਤੇ ਉਹ ਫਿਰ ਆਹ ਸਾਡੇ ਮਿਸਤਰੀ ਸਾਹਿਬ।
ਲੋ ਗਾਇਸ, ਅਸੀਂ ਦੋਨੇ ਭਰਾ ਕੰਮ ਤੇ ਲਾਤੇ ਨੇ। ਗੱਟੀਆਂ ਸਾਡੇ ਕੋਲ ਮੁੱਕ ਗਈਆਂ ਸੀ, ਪੇਚ ਸਾਡੇ ਕੋਲ ਨਹੀਂ ਆ। ਮੰਨੀ ਲਾਡਲੇ ਜਿਹਨੇ ਪਤਾ ਨਹੀਂ ਕਿਤੇ ਸੁੱਟ ਸਰੀਆਂ ਸੀ। ਹੁਣ ਦੋਨੇ ਭਰਾ ਲੱਗੇ ਨੇ।
ਸਾਨੂੰ ਲਾਇਆ ਦਾ ਕੰਮ ਤੇ।
ਇਹ ਦੋਨੇ ਭਰਾ ਲੱਗੇ ਹੋਏ ਨੇ ਹੁਣ ਦੇਖੋ।
ਕਹਿੰਦਾ ਤੁਸੀਂ ਉਦਾਂ ਬੜੇ ਮੇਰੇ ਵਲੌਗ ਬਣਾਉਂਦੇ ਜੇ, ਹੁਣ ਮੈਂ ਤੁਹਾਡਾ ਵਲੌਗ ਬਣਾਉਣਾ ਭਲਾ ਵੀ ਇਹ ਵੇਖੋ ਕੰਮ ਤੇ ਲੱਗੇ।
ਇਹ ਦੇਖੋ।
ਮੈਂ ਬਣਾ ਲਓ, ਬਣਾ ਲਓ ਭਰਾ। ਚੱਲ ਮਨੀ ਬਾਈ। ਅਨਬਾਕਸਿੰਗ ਹੋਣ ਡਈ ਹੈ ਸਾਡੀ।
20 Pro Max unboxing ਹੋ ਰਿਹਾ ਹੈ।
ਆਹੋ, 16 Pro Max unboxing ਹੋਣ ਡਿਆ। ਓਏ।
ਚਲੋ ਬਈ।
ਓਕੇ।
ਆ ਦੀ ਆ ਸ਼ੀਟ ਪਾਈ ਦੀ।
ਕੀ ਕਰਾਂ? ਨਹੀਂ, ਉਹ ਬਾਬਾ ਆਉਂ ਕਰਕੇ ਸਾਈਡ ਤੇ ਹੋ ਜਾਂਦੀ ਆ, ਆਵੇ ਫਿਰ ਹੋ ਜਾਂਦੀ ਵਿੱਚ।
ਕਿਉਂ ਹੋਈ?
ਤੈਨੂੰ ਮੈਂ ਕਿਹਾ ਨਹੀਂ ਛੱਡਿਆ ਤੇ ਇੱਧਰ ਨੂੰ ਹੋ ਜਾਂਦੀ ਆ।
ਐਵੇਂ ਛੱਡਿਆ, ਇੱਧਰ ਨੂੰ ਹੋ ਜਾਂਦੀ।
ਆ ਲੈ, ਆ ਰੁਕ ਜਾ, ਤੈਨੂੰ ਮੈਂ ਦੱਸਦਾ ਹੁਣ।
ਕਰ ਅੰਦਰ ਹੁਣ।
ਵਾਲਾ ਵੀ ਕੀ ਹੈ, ਦੱਸ ਹੁਣ।
ਛੱਡ ਪਰੇ ਹੋ, ਪਰੇ ਹੋਈ, ਛੱਡੀ। ਛੱਡ ਦੀ, ਕਰਤਾ ਨਾ ਇਹ ਕੰਮ, ਨਹੀਂ, ਇਹ ਨਹੀਂ ਕੰਮ ਕਰਨਾ ਨਾ।
ਮਿਸਤਰੀ ਸਾਹਿਬ ਨੇ ਸਾਨੂੰ ਦਿੱਤਾ ਕੰਮ।
ਮਿਸਤਰੀ ਸਾਹਿਬ ਨੇ ਕੰਮ ਦਿੱਤਾ ਤੇ ਆਂਦਾ ਨਹੀਂ ਪਿਆ ਕਰਨੇ।
ਆਂਦਾ ਕਿਉਂ ਨਹੀਂ ਪਿਆ?
ਚੱਲ। ਸਨੀ ਭਾਈ ਸ਼ੀਟ ਖੋਲ੍ਹਦੇ ਹੋਏ।
ਮਿਸਤਰੀ ਸਾਹਿਬ ਸਾਡੇ ਕੰਮ ਕਰਾਉਂਦੇ ਹੋਏ।
ਪਹਿਲਾਂ PVC ਦਾ ਕੰਮ ਕਰਾ ਰਹੇ, ਹੁਣ ਇਲੈਕਟ੍ਰੀਸ਼ੀਅਨ ਦਾ ਵੀ ਕੰਮ ਕਰਾ ਰਹੇ ਅੱਗੋਂ।
ਹਾਂ, ਉਹ ਥੱਕ ਗਿਆ ਨਾ ਮੁੰਡਾ, ਉਹ ਸ਼ੀਟਾਂ ਲਾ ਲਾ ਕੇ। ਅੱਗੇ ਪੱਖੇ 'ਚ ਆ ਚੱਲਿਆ ਇਹ।
ਅੱਗੇ ਇਹ ਸਵਿੱਚ ਨੱਪਤਾ, ਪੱਖੇ 'ਚ ਆ ਚੱਲਿਆ ਸਿਰ, ਮਸਾਂ ਬਚੇ ਇੱਥੋਂ। ਇਹ ਚੇਲਾ ਏ ਮਾੜਾ, ਇਹਨੂੰ ਪੂਰਾ ਪਰਫੈਕਟ ਕਰਨਾ ਪੈਣਾ। ਸ਼ੀਟ ਰਮਾਨ ਪੋਲੇ ਪੋਲੇ ਪਿਆਰ ਨਾਲ ਪੁੱਟੀ, ਵਰਨਾ ਵਿੱਚੋਂ ਕੋਈ ਚੀਜ਼ ਨਹੀਂ ਆਏ ਬਾਹਰ। ਕੋਈ ਛਿਪਕਲੀ ਛਿਪਕਲੀ।
ਲਓ ਮਿਸਤਰੀ ਸਾਹਿਬ, ਤੁਹਾਡੀ ਆਪਾਂ ਮਿਸਤਰੀ ਸਾਹਿਬ ਨੂੰ ਵਾਰੀ ਦੇ ਦਿੱਤੀ ਆ।
ਖੋਲ੍ਹਣ ਦਾ। ਉਹ ਇਹਦਾ ਕਿੱਲ ਕਿੱਥੇ ਆ?
ਆ ਲੈ ਕਿੱਲ ਮੇਰੇ ਕੋਲ ਆ।
ਕਿੱਲ ਦੇ ਦਿਓ ਭਾਜੀ।
ਹਾਂਜੀ ਤੇ ਦੋਸਤੋ, ਆਪਣੇ ਮੀਂਹ ਦਾ ਪੂਰੀ ਪੂਰੀ ਸੰਭਾਵਨਾ ਬਣੀ ਦੀ ਆ ਜੀ, ਹਨੇਰ ਝੱਖੜ ਚੱਲ ਗਿਆ ਏ। ਤੇ ਤੇਰੀ ਨੂੰ, ਆਹ ਵੇਖੋ ਕੀ ਬਣਦਾ ਪਿਆ। ਕੁਛ ਨਹੀਂ ਲੱਭਣ ਡਿਆ, ਘੱਟੋ ਘੱਟੀ ਹੋਇਆ ਪਿਆ। ਹੋਲਡਰ ਟੁੱਟ ਗਿਆ ਏ। ਮਿਸਤਰੀ ਆਏ ਤੇ ਕੰਮ ਵੇਖੋ ਕਿੰਨੇ ਆਉਂਦੇ ਆ। ਆਪਣੇ ਮਿਸਤਰੀ ਸਾਹਿਬ ਬੂਹਾ ਫੜ ਕੇ ਖਲੋਤੇ ਤੇ। ਉਹ ਕਰ ਆ ਰੱਖ ਗਿਆ। ਕਿਆ ਬਾਤ ਹੈ ਜੀ, ਕਿਆ ਬਾਤ।
ਇੱਥੇ ਟਰੱਕ ਵਗੈਰਾ ਲੱਗੇ ਦੇ, ਕਿਉਂਕਿ ਇੱਥੇ ਅੱਗੇ ਗੋਦਾਮ ਆ ਜਿਹੜੇ। ਤੇ ਕਿੰਨਾ ਪਿਆਰਾ ਹੈ, ਆਸਮਾਨ ਚੈੱਕ ਕਰੋ ਤੁਸੀਂ। ਤੇ ਬਾਰਿਸ਼ ਆਉਣ ਲੱਗ ਪਈ ਆ ਜੀ। ਤੇ ਆਪਣਾ ਕੰਮ ਕੀਤਾ ਸੀ, ਕੱਲ੍ਹ ਰਹਿ ਗਿਆ ਸੀ। ਕੱਲ੍ਹ ਦਾ ਕੰਮ ਸੀ, ਇੱਥੇ ਟੋਇਆ ਪੁੱਟਿਆ ਦਾ ਸੀ, ਉਹ ਅੱਜ ਆਪਾਂ ਸਿਲੀਕੋਨ ਭਰਤੀ ਆ ਜੀ। ਵੇਖੋ ਹੁਣ ਰੱਬ ਦੀ ਕਿਰਪਾ ਨਾਲ ਕੀ ਹੁੰਦਾ ਕੀ ਨਹੀਂ। ਹਾਏ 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 ਹਾਏ। ਹੈਲੋ ਗਾਇਜ਼, ਕੀ ਮੇਰਾ ਹੈਲੋ ਗਾਇਜ਼, ਠੰਡ ਲੱਗਦੀ ਪਈ। ਮਿਸਟੀ ਸਾਡੀ ਵੇਖੋ, ਮਿਸਟੀ ਉੱਤੇ ਆਉਣ ਨੂੰ ਫਿਰਨ ਡਈ ਆ। ਮਿਸਟੀ ਆਣਾ ਈ? ਆ ਜਾ, ਆ ਜਾ, ਆ ਜਾ, ਆ ਜਾ, ਆ ਜਾ। ਹਾਏ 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 ਹਾਏ। ਚੱਲ ਅੱਗੇ। ਦੋਸਤੋ, ਬਾਰਿਸ਼ ਆ ਗਈ ਆ ਜੀ। ਆਹ ਦੇਖੋ ਖਲੋਤੇ, ਬਾਰਿਸ਼, ਬਾਰਿਸ਼, ਬਾਰਿਸ਼ ਹੋਈ ਪਈ ਹੈ। ਬਾਰਿਸ਼। ਆਪਾਂ ਵੇਖਦੇ ਹਾਂ ਜੀ ਆਪਣੇ ਮਿਸਤਰੀ ਸਾਹਿਬ ਹੋਣੀ ਕੀ ਕਰਦੇ ਪਏ ਆ।
ਫੇਰ ਨਾ ਵੱਜੇ।
ਹੈਲੋ ਮਿਸਤਰੀ ਸਾਹਿਬ, ਕਿੱਧਰ ਜੇ? ਓ ਤੇਰੇ ਸਦਕੇ।
ਛੇਤੀ ਨਹੀਂ ਕੱਢਦੀ ਆ ਕੰਧਾਂ ਦੋਨੇ ਇਹਨੇ।
ਕੰਧ ਵੀ ਆਹ ਕਰ ਛੱਡੀ ਆ। ਓ ਬੱਲੇ, ਇੱਧਰੋਂ ਵੀ ਕੱਢਤੀ ਆ। ਹੁਣ ਮਿਸਤਰੀ ਸਾਹਿਬ।
ਸਨ ਸਟਾਪਰ ਕਿੱਥੇ ਰੱਖਿਆ?
ਕੱਲ੍ਹ ਦਾ ਮੰਨੀ ਸਾਡੇ ਨੇ ਸਗਨ ਕੀਤਾ ਦਾ, ਤੁਹਾਨੂੰ ਮੈਂ ਸਗਨ ਵਿਖਾਨਾ। ਆਹ ਵੇਖੋ, ਕੱਲ੍ਹ ਦਾ ਸਗਨ ਹੋ ਗਿਆ ਦਾ। ਇਹ ਸਗਨ ਜ਼ਰੂਰੀ ਹੁੰਦਾ ਵੈਸੇ, ਕਿਉਂ ਮੰਨੀ? ਚਾਹੀਦਾ ਇਹ ਸਗਨ ਹੁੰਦਾ ਹੀ ਹੁੰਦਾ ਆ, ਜਿਹੜਾ ਕੋਈ ਕੰਮ ਕਰੀਏ ਸਗਨ ਹੋਣਾ ਚਾਹੀਦਾ ਏ। ਠੀਕ ਆ ਜੀ, ਤੇ ਮਿਸਤਰੀ ਸਾਹਿਬ ਹੋਣੀ ਅੱਜ ਇਕੱਲੇ ਹੀ ਲੱਗੇ ਦੇ ਸੀ, ਜਿੰਨੀ ਕੁ ਹੈਲਪ ਹੋ ਸਕੀ ਆਪਾਂ ਕਰਾਈ ਆ। ਤੇ ਹੁਣ ਮਿਸਤਰੀ ਸਾਹਿਬ ਹੋਣੀ ਚੱਲੇ ਆ ਜੀ, ਆਹ ਲਾਸਟ ਕੰਮ ਕਰਕੇ ਬਾਅਦ ਚੋਂ ਚੱਲੇ ਆ। ਓਕਾ। ਫਲੈਸ਼ ਜਗਾ ਦਿੱਤੀ ਆਪਾਂ। ਉਹ ਮਿਸਤਰੀ ਆਪਣੀ ਕਰਨ ਲੱਗ ਪਿਆ ਜੀ ਤਿਆਰੀ। ਮਿਸਤਰੀ ਸਾਹਿਬ, ਅਜੇ ਤੇ ਟਾਈਮ ਨਹੀਂ ਹੋਇਆ ਤੇ।
ਭੱਜਣ ਦੀ ਤਿਆਰੀ ਸਰ।
ਨਹੀਂ, ਤੁਹਾਡਾ ਟਾਈਮ ਹੋਇਆ ਤੇ ਨਹੀਂ ਜਾਂਦਾ ਅਜੇ।
ਮੀਂਹ ਆ ਗਿਆ ਤਾਂ ਚੱਲਿਆ ਮਿਸਤਰੀ।
ਮੌਸਮ ਠੰਡਾ ਹੋ ਗਿਆ ਤੇ ਮਿਸਤਰੀ ਰਾਤ ਦਾ ਸੁੱਤਾ ਨਹੀਂ ਆ।
ਮਿਸਤਰੀ ਰਾਤ ਥੱਕਿਆ ਹੋਇਆ, ਰਾਤ ਵੀ ਸ਼ਿਫਟ ਲਾਈ।
ਰਾਤ ਦੀ ਸ਼ਿਫਟ ਵੱਖਰੀ ਲਾਈ ਸੀ ਤੇ ਖਲਾਰਾ ਪਾ ਕੇ ਚੱਲ ਜਾਂਦਾ ਜੇ, ਤੇ ਸਾਫ਼ ਸਫਾਈ ਕਰਾ ਕੇ ਵੀ ਨਹੀਂ ਜਾਂਦਾ ਭਰਾ। ਓ ਬੱਲਾ ਬੱਲਾ ਬੱਲਾ, ਕਿਆ ਬਾਤ ਹੈ! ਮੀਂਹ ਦੇ ਚੈੱਕ ਕਰੋ, ਸਾਡਾ ਮਿਸਤਰੀ ਸਾਹਿਬ ਚੱਲਿਆ ਜੀ ਘਰ ਨੂੰ।
ਤੇ ਬੱਦਲ ਚੈੱਕ ਕਰੋ, ਓਏ ਹੋਏ, ਕਿਆ ਬਾਤ ਹੈ। ਆਹ ਸਾਡਾ ਮਿਸਤਰੀ ਸਾਹਿਬ ਨਾਲ। ਚੰਗਾ ਫਿਰ ਮਿਸਤਰੀ ਸਾਹਿਬ, ਕੱਲ੍ਹ ਆਓਗੇ?
ਛੁੱਟੀ।
ਕਾਹਦੀ ਛੁੱਟੀ ਹੈ ਕੱਲ੍ਹ?
ਅੱਧੀ ਛੁੱਟੀ ਸਾਰੀ।
ਮਿਸਤਰੀ ਸਾਹਿਬ ਚੰਗਾ, ਮਿਲਦੇ ਹਾਂ ਜੀ ਸਵੇਰੇ, ਮਿਲਦੇ ਹਾਂ ਜੀ ਮਿਸਤਰੀ ਸਾਹਿਬ ਨੂੰ। ਤੇ ਹੁਣ ਆਪਾਂ ਵੀ ਨਹਾ ਨੂਹ ਕੇ, ਫਰੈਸ਼ ਫਰੁਸ਼ ਹੋ ਕੇ ਤੇ ਫਿਰ ਬਾਹਰ ਦਾ ਇੱਕ ਗੇੜਾ ਲਾਉਂਦੇ ਹਾਂ। ਸਵੇਰ ਦਾ ਗਏ ਨਹੀਂ ਆ ਜੀ ਬਾਹਰ ਨੂੰ। ਫਿਰ ਹੁਣ ਵਲੋਗ ਹੁਣ ਪਤਾ ਨਹੀਂ ਇੱਥੇ ਐਂਡ ਕਰੀਏ ਜਾਂ ਬਾਅਦ ਚੋਂ ਕਰੀਏ। ਠੀਕ ਆ ਜੀ, ਹੁਣ ਦਾ ਵਲੋਗ ਇੱਥੇ ਐਂਡ ਕਰਦੇ ਹਾਂ ਜੀ, ਤੇ ਬਾਕੀ ਵੇਖਦੇ ਹਾਂ ਜੀ, ਕੱਲ੍ਹ ਪਰਸੋਂ ਵਲੋਗ ਫੇਰ ਸਟਾਰਟ ਕਰਾਂਗੇ। ਤੇ ਚੈਨਲ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਮਿਲਦੇ ਹਾਂ ਜੀ ਤੁਹਾਨੂੰ ਇੱਕ ਘੈਂਟ ਜਿਹੀ ਵੀਡੀਓ ਦੇ ਨਾਲ। ਓਕੇ, ਬਾਏ, ਟਾਟਾ।